ਇੱਕ ਮੁੰਡਾ ਸਕੂਲ ਚੋਂ ਕੱਢ ਦਿੱਤਾ ਗਿਆ ਕਿਉਂਕਿ ਟੀਚਰਾਂ ਨੇ ਕਿਹਾ, ਇਹ ਸਿੱਖਣ ਦੇ ਲਾਇਕ ਨਹੀਂ ਆ, ਇਹ ਮੰਦਬੁੱਧੀ ਬੱਚਾ। ਪਰ ਮਾਂ ਨੇ ਕਿਹਾ, ਤੂੰ ਬੇਵਕੂਫ ਨਹੀਂ ਆ, ਤੂੰ ਅਲੱਗ ਆ। ਤੇ ਫਿਰ ਉਹੀ ਮਾਂ ਨੇ ਉਹਨੂੰ ਖੁਦ ਪੜ੍ਹਾਉਣਾ ਸ਼ੁਰੂ ਕੀਤਾ। ਬਚਪਨ 'ਚ ਲੋਕ ਹੱਸੇ ਤੇ ਕਿਹਾ, ਇਹ ਮੰਦਬੁੱਧੀ ਬੱਚਾ, ਇਸ ਤੋਂ ਕੁਝ ਨਹੀਂ ਹੋਣਾ। ਪਰ ਉਹੀ ਮੁੰਡੇ ਨੇ 100 ਨਹੀਂ, 1000 ਵਾਰ ਅਸਫਲ ਪ੍ਰਯੋਗ ਕੀਤੇ। ਲੋਕ ਬੋਲੇ, ਇੰਨੀ ਵਾਰ ਫੇਲ ਹੋ ਕੇ ਹਾਰ ਕਿਉਂ ਨਹੀਂ ਮੰਨਦਾ? ਤੇ ਉਸਨੇ ਜਵਾਬ ਦਿੱਤਾ, ਮੈਂ ਫੇਲ ਨਹੀਂ ਹੋਇਆ, ਮੈਂ ਬਸ 1000 ਤਰੀਕੇ ਸਿੱਖ ਲਏ ਜੋ ਇਹ ਕੰਮ ਨਹੀਂ ਕਰ ਸਕਦੇ। ਤੇ ਫਿਰ ਉਹਨੇ ਜੋ ਕੀਤਾ, ਉਹਨੇ ਦੁਨੀਆ ਨੂੰ ਹਨੇਰੇ ਤੋਂ ਚਾਨਣ ਵਿੱਚ ਲੈ ਆਇਆ। ਹਾਂ, ਇਹ ਉਹੀ ਮੁੰਡਾ ਸੀ ਥਾਮਸ ਐਡੀਸਨ, ਜਿਹਨੇ ਬਿਜਲੀ ਦਾ ਬਲਬ ਬਣਾਇਆ। ਜੇ ਪੂਰੀ ਦੁਨੀਆ ਕਹਿੰਦੀ ਆ ਤੇਰੇ ਤੋਂ ਕੁਛ ਨਹੀਂ ਹੋਣਾ, ਤੇ ਉਹਨੂੰ ਕਰਕੇ ਦਿਖਾਓ ਕਿ ਮੈਂ ਹੀ ਕਰ ਸਕਦਾ। ਬਸ ਕੋਸ਼ਿਸ਼ ਕਰਦੇ ਰਹੋ, ਭਾਵੇਂ 100 ਵਾਰ ਫੇਲ ਹੋਵੋ ਜਾਂ 1000 ਵਾਰ, ਐਡੀਸਨ ਦੀ ਤਰ੍ਹਾਂ।